ਹਾਂਜੀ, ਇਹ ਵਾਲੇ ਪਿਓਰ ਖੀਨ ਖਾਬ ਦੇ ਹੈਂਡ ਵਰਕ ਦੇ ਸੂਟ ਆਉਣਗੇ। ਸਲੀਵਸ, ਬਾਟਮ ਇਹਨਾਂ ਦੇ ਉੱਤੇ ਵਰਕ ਆਏਗਾ, ਨਾਲ ਦੁਪੱਟੇ ਦੇ ਉੱਪਰ ਪ੍ਰੋਪਰ ਲੈਸ ਲੱਗੀ ਹੋਏਗੀ। ਇਹ ਵੀ ਖੀਨ ਖਾਬ ਦੇ ਸੂਟ ਹੈ ਜੀ, ਇਹਨਾਂ ਦੇ ਉੱਤੇ ਵੀ ਬਾਟਮ ਦੇ ਉੱਤੇ ਵਰਕ ਹੈ। ਪ੍ਰਾਈਸ ਸਾਰਿਆਂ ਦੇ ਲੱਗੇ ਹੋਏ ਆ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਵਿਆਹ ਸ਼ਾਦੀਆਂ ਦੇ ਵਿੱਚ ਪਾਉਣ ਵਾਲੇ ਬਹੁਤ ਹੀ ਘੱਟ ਰੇਂਜ ਦੇ ਵਿੱਚ ਸੂਟ ਨੇ ਇਹ ਵਾਲੇ। ਅਤੇ ਇਹ ਵਾਲੇ ਸ਼ਿਮਰ ਦੇ ਸੂਟ ਆਉਣਗੇ, ਬਹੁਤ ਜ਼ਿਆਦਾ ਸੋਹਣਾ ਹੈਂਡ ਵਰਕ ਹੈ, ਨਾਲ ਕੰਟਰਾਸਟ ਦੇ ਵਿੱਚ ਬਾਟਮ ਬਣੀ ਹੋਈ ਹੈ, ਬਾਟਮ ਦੇ ਉੱਤੇ ਵੀ ਵਰਕ ਆਏਗਾ। ਅਤੇ ਇਹਨਾਂ ਸੂਟਾਂ ਦੇ ਉੱਤੇ ਫੈਬਰਿਕ ਦਾ ਨਾਮ ਲਿਖਿਆ ਹੁੰਦਾ ਜੀ ਅਤੇ ਇਹ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲੇ sharara suit ਨੇ ਜੀ, ਇਹਦੇ ਵਿੱਚ ਕਲਰ ਨੇ ਇਹ ਵਾਲੇ, ਅਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਹੈਂਡ ਵਰਕ ਦੇ ਨੇ, ਅਨਸਟਿਚ ਹੁੰਦੇ ਆ ਅਤੇ ਤੁਸੀਂ ਲਹਿੰਗਾ, ਸ਼ਰਾਰਾ ਕੁਛ ਵੀ ਬਣਵਾ ਸਕਦੇ ਹੋ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵੈਲਵਟ ਦੇ ਸੂਟ ਆਉਣਗੇ ਜੀ, ਹੈਂਡ ਵਰਕ ਦੇ, ਸੇਮ ਮਾਡਲ ਵਾਲੇ ਸੂਟ ਰੈਡੀ ਕੀਤੇ ਆ। ਇਹਦੇ ਵਿੱਚ ਦੋ ਕਲਰ ਨੇ। ਆਪਾਂ ਇੱਕ ਵੀਡੀਓ ਦੇ ਵਿੱਚ ਕਲਰ ਪਾਏ ਹੁੰਦੇ ਆ ਜੀ, ਉਹੀ ਕਲਰ ਹੀ ਹੁੰਦੇ ਆ। ਜੇ ਕੋਈ ਸਿੰਗਲ ਹੈ ਤਾਂ ਸਿੰਗਲ ਹੀ ਹੋਏਗਾ, ਜੇ ਆਪਾਂ ਉਹਦੇ ਕਲਰ ਆਪਸ਼ਨ ਪਾਈ ਹੋਈ ਹੈ ਤਾਂ ਕਲਰ ਆਪਸ਼ਨ ਹੋਏਗੀ, ਨਹੀਂ ਤਾਂ ਸਿੰਗਲ ਹੀ ਹੋਏਗਾ ਉਹ ਸੂਟ। ਕਈ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਇਹਦੇ ਵਿੱਚ ਕਲਰ ਆਪਸ਼ਨ, ਜੇ ਕਲਰ ਆਪਸ਼ਨ ਹੁੰਦੀ ਤਾਂ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਸੈਂਡ ਕਰਦੇ। ਇਸ ਲਈ ਇਹ boutique style suit ਹੁੰਦੇ ਆ, ਇਹ ਸਿੰਗਲ ਕਲਰ ਦੇ ਵਿੱਚ ਹੀ ਆਉਂਦੇ ਆ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਬਹੁਤ ਹੀ ਘੱਟ ਰੇਟਾਂ ਦੇ ਵਿੱਚ ਨੇ ਅਤੇ ਬਹੁਤ ਹੀ ਸੋਹਣੇ ਸੂਟ ਬਣੇ ਹੋਏ ਨੇ ਮਾਡਲ ਵਾਲੇ, ਅਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਵਾਲਾ ਕ੍ਰਸ਼ ਸ਼ਿਮਰ ਦੇ ਵਿੱਚ ਸੂਟ ਆਏਗਾ ਜੀ, ਨਾਲ ਦੁਪੱਟਾ, ਇਹਦੇ ਵਿੱਚ ਵੀ ਸਿੰਗਲ ਕਲਰ ਆਇਆ ਅਤੇ ਤੁਸੀਂ ਇਹਨੂੰ ਵੀ ਬਾਏ ਕਰ ਸਕਦੇ ਹੋ। ਆਲ ਇੰਡੀਆ ਸ਼ਿਪਿੰਗ ਫ੍ਰੀ ਹੈ ਜੀ। Thank you.